ਆਪਾਂ ਅਕਸਰ ਹੀ ਸੁਣਦੇ ਹਾਂ ਕਿ ਪਤੀ ਪਤਨੀ ਦੋਨੋਂ ਗੱਡੀ ਦੇ ਦੋ ਪਹੀਏ ਨੇ। ਜਿੰਨਾ ਚਿਰ ਇਹ ਪਹੀਏ ਇੱਕ ਦੂਜੇ ਦਾ ਸਾਥ ਦਿੰਦੇ ਨੇ ਤਾਂ ਗੱਡੀ ਜ਼ਿੰਦਗੀ ਦੀ ਚੱਲਦੀ ਰਹਿੰਦੀ ਹੈ, ਪਰ ਜਦੋਂ ਇਹਨਾਂ ਵਿੱਚ ਕੋਈ ਖੋਟ ਆ ਜਾਵੇ, ਇਹਨਾਂ ਦੇ ਮਨ ਦੇ ਵਿੱਚ ਕੋਈ ਖੋਟ ਆ ਜਾਵੇ ਜਾਂ ਇਹਨਾਂ ਵਿੱਚੋਂ ਕੋਈ ਇੱਕ ਵੀ ਗਲਤ ਰਸਤੇ ਤੇ ਚੱਲ ਪਵੇ, ਗਲਤ ਕੰਮ ਕਰਨ ਲੱਗ ਜਾਵੇ ਜਾਂ ਇਹ ਰਿਸ਼ਤੇ ਦੇ ਵਿੱਚ ਪਾਰਦਰਸ਼ਤਾ ਨਾ ਰਹੇ, ਤਾਂ ਫਿਰ ਇਹ ਜੋ ਜ਼ਿੰਦਗੀ ਦੀ ਗੱਡੀ ਹੁੰਦੀ ਹੈ ਇਹ ਪਟੜੀ ਤੋਂ ਉਤਰ ਜਾਂਦੀ ਹੈ ਤੇ ਫਿਰ ਜ਼ਿੰਦਗੀ ਲੜਖੜਾ ਜਾਂਦੀ ਹੈ। ਆਪਣੀ ਤਾਂ ਜ਼ਿੰਦਗੀ ਇਹਨਾਂ ਦੀ ਬਰਬਾਦ ਹੁੰਦੀ ਹੈ, ਇਸ ਦੇ ਨਾਲ ਨਾਲ ਹੋਰ ਵੀ ਕਈਆਂ ਦੀ ਜ਼ਿੰਦਗੀ ਇਸ ਗੱਲ ਦੇ ਨਾਲ ਬਰਬਾਦ ਹੋ ਜਾਂਦੀ ਹੈ, ਕਿਉਂਕਿ ਪਤੀ ਪਤਨੀ ਦੇ ਨਾਲ ਉਹਨਾਂ ਦੇ ਬੱਚੇ ਵੀ ਜੁੜੇ ਹੁੰਦੇ ਆ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਐਦਾਂ ਹੀ ਹੁੰਦਾ। ਇੱਕ ਬੜਾ ਅੱਛਾ ਪਰਿਵਾਰ ਜਿਸ ਕੋਲ ਸਭ ਕੁਝ, ਸਾਰੀਆਂ ਸੁੱਖ ਸਹੂਲਤਾਂ ਸੀ, ਪਰ ਪਤੀ ਪਤਨੀ ਦੇ ਵਿੱਚੋਂ ਇੱਕ ਬੰਦਾ ਬੇਈਮਾਨੀ ਕਰ ਜਾਂਦਾ, ਇੱਕ ਬੰਦਾ ਬੇਵਫਾਈ ਕਰ ਜਾਂਦਾ ਤੇ ਫਿਰ ਉਸ ਦਾ ਜੋ ਅੰਜਾਮ ਹੁੰਦਾ ਹੈ ਬੜਾ ਹੀ ਭਿਆਨਕ ਹੁੰਦਾ ਹੈ। ਇੱਕ ਦੀ ਮੌਤ ਹੋ ਜਾਂਦੀ ਹੈ ਤੇ ਜੋ ਬੱਚੇ ਹੁੰਦੇ ਨੇ ਉਹਨਾਂ ਦੀ ਜ਼ਿੰਦਗੀ ਵੀ ਫਿਰ ਇਸ ਕਾਰਨ ਬਰਬਾਦ ਹੋ ਜਾਂਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਇਸ ਦਾ ਪਿੰਡ ਬਾਲੀਆਂ ਮੰਝਪੁਰ। ਇਸ ਪਿੰਡ ਦਾ ਰਹਿਣ ਵਾਲਾ ਸੁਖਦੇਵ ਸਿੰਘ fouji, ਜੋ ਕਿ ਹਾਲ ਹੀ ਵਿੱਚ ਬਾਬਾ ਬਕਾਲਾ ਦੇ ਵਿੱਚ ਰਹਿੰਦਾ ਸੀ। ਇਸ ਦੀ ਉਮਰ ਲਗਭਗ ਬਿਆਲੀ ਸਾਲ ਸੀ। ਇਸ ਦੀ ਪਤਨੀ ਤੇ ਇਸ ਦੀ ਬੇਟੀ ਜੋ ਬਾਬਾ ਬਕਾਲਾ ਦੇ ਵਿੱਚ ਰਹਿੰਦੇ ਸੀ। ਵੀਹ ਨਵੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ, ਰਾਤ ਦੇ ਤਕਰੀਬਨ ਸਾਢੇ ਅੱਠ ਵਜੇ ਹੁੰਦੇ ਨੇ ਤਾਂ ਅਚਾਨਕ ਇਹ ਸੁਖਦੇਵ ਸਿੰਘ ਦੇ ਘਰ ਦੋ ਬੰਦੇ ਆਉਂਦੇ ਨੇ ਜੋ ਇਸ ਉੱਤੇ ਹਮਲਾ ਕਰ ਦਿੰਦੇ ਨੇ, ਜਾਨਲੇਵਾ ਹਮਲਾ, ਤੇ ਸੁਖਦੇਵ ਸਿੰਘ ਦੀ ਇਸ ਹਮਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਸੁਖਦੇਵ ਸਿੰਘ ਦੀ ਪਤਨੀ ਹੁੰਦੀ ਹੈ ਜਸਵਿੰਦਰ ਕੌਰ, ਉਹ ਉੱਚੀ ਉੱਚੀ ਰੌਲਾ ਪਾਉਂਦੀ ਹੈ, ਲੋਕਾਂ ਨੂੰ ਆਵਾਜ਼ਾਂ ਮਾਰਦੀ ਹੈ, ਚੀਕਾਂ ਮਾਰਦੀ ਹੈ ਤੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਲੋਕਾਂ ਨੂੰ ਉਹ ਦੱਸਦੀ ਹੈ ਕਿ ਮੇਰੇ ਪਤੀ ਦਾ ਦੋ ਅਣਪਛਾਤੇ ਬੰਦਿਆਂ ਨੇ ਕਤਲ ਕਰ ਦਿੱਤਾ, ਉਹਨਾਂ ਨੇ ਇਸ ਨੂੰ ਮਾਰ ਦਿੱਤਾ। ਤਾਂ ਹੁਣ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, police ਛਾਣਬੀਨ ਕਰਦੀ ਆ, ਪੁੱਛਗਿੱਛ ਕਰਦੀ ਆ, ਜਾਂਚ ਪੜਤਾਲ ਕਰਦੀ ਹੈ। ਤਾਂ ਉਹੀ ਗੱਲ ਜੋ ਜਸਵਿੰਦਰ ਕੌਰ ਹੁੰਦੀ ਆ, ਸੁਖਦੇਵ ਸਿੰਘ fouji ਦੇ ਘਰ ਵਾਲੀ, ਕਹਿੰਦੀ ਹੈ ਕਿ ਅਣਪਛਾਤੇ ਬੰਦਿਆਂ ਨੇ ਆ ਕੇ ਮੇਰੇ ਪਤੀ ਨੂੰ ਮਾਰ ਦਿੱਤਾ। ਪਰ ਵੱਡਾ ਸਵਾਲ ਇਹ ਸੀ ਕਿ ਉਹ ਬੰਦੇ ਕੌਣ ਸੀ ਤੇ ਉਹਨਾਂ ਦੀ ਇਸ ਸੁਖਦੇਵ ਸਿੰਘ fouji ਦੇ ਨਾਲ ਕੀ ਦੁਸ਼ਮਣੀ ਸੀ।
ਹੁਣ police ਜਾਂਚ ਪੜਤਾਲ ਕਰਦੀ ਆ, ਜੋ ਬਾਡੀ ਹੁੰਦੀ ਆ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ। ਹੋਰ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਜੋ fouji ਦੇ ਘਰ ਵਾਲੀ ਜਸਵਿੰਦਰ ਕੌਰ ਸੀ ਉਹ ਇਹੀ ਕਹਿ ਰਹੀ ਸੀ ਕਿ ਦੋ ਅਣਪਛਾਤੇ ਬੰਦਿਆਂ ਨੇ ਮੇਰੇ ਪਤੀ ਨੂੰ ਮਾਰ ਦਿੱਤਾ, ਪਰ ਪਤਾ ਨਹੀਂ ਉਹ ਕੌਣ ਸੀ। ਹੁਣ police ਸੀਸੀਟੀਵੀ ਕੈਮਰੇ ਦੇਖਦੀ ਹੈ ਤੇ ਕੈਮਰੇ ਦੇ ਵਿੱਚ ਦੋ ਬੰਦੇ ਆਉਂਦੇ ਨੇ। ਇੱਧਰ ਜੋ ਜਸਵਿੰਦਰ ਕੌਰ ਦੀ ਧੀ ਹੁੰਦੀ ਹੈ, ਉਸ ਦੀ ਕੁੜੀ ਹੁੰਦੀ ਹੈ, ਉਹ ਆਪਣੇ ਨਾਨਕੇ ਆਪਣੇ ਮਾਮੇ ਨੂੰ ਫੋਨ ਕਰਦੀ ਹੈ ਕਿ ਮੇਰੇ ਪਿਤਾ ਨੂੰ ਦੋ ਬੰਦਿਆਂ ਨੇ ਮਾਰ ਦਿੱਤਾ, ਪਰ ਮੇਰੀ ਮਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਉਸ ਨੂੰ ਕਿਹਾ ਵੀ, ਪਰ ਉਹ ਖੜੀ ਦੇਖਦੀ ਰਹੀ। ਇਹ ਗੱਲ ਤੋਂ ਜੋ ਸ਼ੱਕ ਸੀ ਉਹ ਪ੍ਰਤਾਪ ਸਿੰਘ ਦਾ ਆਪਣੀ ਭੈਣ ਜਸਵਿੰਦਰ ਕੌਰ ਤੇ ਜਾਂਦਾ ਹੈ ਤੇ ਇਹ ਗੱਲ ਜਦੋਂ police ਨੂੰ ਪਤਾ ਲੱਗਦੀ ਹੈ, police ਵੀ ਹੁਣ ਹਰਕਤ ਦੇ ਵਿੱਚ ਆਉਂਦੀ ਹੈ ਤੇ police ਜਸਵਿੰਦਰ ਕੌਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਜਸਵਿੰਦਰ ਕੌਰ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ, ਸੀ ਡੀ ਆਰ ਕਢਵਾਈ ਜਾਂਦੀ ਹੈ, ਉਸ ਵਿੱਚ ਨੰਬਰ ਸ਼ੱਕੀ ਦਿਖਦੇ ਨੇ police ਨੂੰ। ਤਾਂ ਫਿਰ ਹੁਣ ਜਸਵਿੰਦਰ ਕੌਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਰਾਜ ਉਗਲਦੀ ਹੈ। ਉਹ ਦੱਸਦੀ ਹੈ ਕਿ ਸੋਸ਼ਲ ਮੀਡੀਆ ਰਾਹੀਂ ਮੇਰੀ ਕੁਲਵੰਤ ਸਿੰਘ, ਜੋ ਕਿ ਭੁੱਲਰ ਬੇਟ ਪਿੰਡ ਦਾ ਰਹਿਣ ਵਾਲਾ ਕਪੂਰਥਲੇ ਦਾ, ਉਸ ਦੇ ਨਾਲ ਦੋਸਤੀ ਹੁੰਦੀ ਹੈ। ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ ਤੇ ਪਿਆਰ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਇਹ ਹੁਣ ਇੱਕ ਦੂਜੇ ਨੂੰ ਮਿਲਣ ਲੱਗਦੇ ਨੇ ਤੇ ਉਸ ਤੋਂ ਬਾਅਦ ਕੁਲਵੰਤ ਸਿੰਘ ਦਾ ਇੱਕ ਦੋਸਤ ਹੁੰਦਾ ਜਿਸ ਦਾ ਨਾਂ ਹੁੰਦਾ ਕੁਲਵਿੰਦਰ ਸਿੰਘ, ਉਸ ਨਾਲ ਵੀ ਹੁਣ ਜਸਵਿੰਦਰ ਕੌਰ ਦੀ ਦੋਸਤੀ ਹੋ ਜਾਂਦੀ ਹੈ ਤੇ ਉਸ ਨਾਲ ਵੀ ਜਸਵਿੰਦਰ ਕੌਰ ਦੇ ਨਜਾਇਜ਼ ਸੰਬੰਧ ਬਣ ਜਾਂਦੇ ਆ। ਜਾਣੀ ਜਸਵਿੰਦਰ ਕੌਰ ਦੇ ਹੁਣ ਦੋ ਆਸ਼ਿਕ ਹੋ ਜਾਂਦੇ ਨੇ। ਜਦੋਂ ਵੀ ਜਸਵਿੰਦਰ ਕੌਰ ਦਾ ਦਿਲ ਕਰਦਾ ਤਾਂ ਇਹਨਾਂ ਵਿੱਚੋਂ ਕਿਸੇ ਨਾਲ ਵੀ ਉਹ ਸੰਬੰਧ ਬਣਾਉਂਦੀ, ਉਹਨਾਂ ਨਾਲ ਮਿਲਦੀ। ਇਹ ਚੀਜ਼ ਦਾ, ਇਹ ਗੱਲ ਦਾ ਸੁਖਦੇਵ ਸਿੰਘ fouji ਨੂੰ ਪਤਾ ਲੱਗਦਾ ਹੈ ਤੇ ਹੁਣ ਉਹ ਜਸਵਿੰਦਰ ਕੌਰ ਦੇ ਨਾਲ ਇਸ ਗੱਲ ਪਿੱਛੇ ਝਗੜਾ ਕਰਦਾ, ਉਸ ਨਾਲ ਲੜਾਈ ਕਰਦਾ ਤੇ ਜਸਵਿੰਦਰ ਕੌਰ ਉੱਤੇ ਨਿਗਾਹ ਰੱਖਦਾ। ਪਰ ਜਸਵਿੰਦਰ ਕੌਰ ਨੂੰ ਇਹ ਗੱਲ ਨਹੀਂ ਮਨਜ਼ੂਰ ਸੀ ਕਿ ਕੋਈ ਹੁਣ ਉਸ ਤੇ ਉਸ ਦੇ ਦੋ ਆਸ਼ਿਕਾਂ ਦੇ ਵਿੱਚ ਰੋੜਾ ਬਣੇ। ਇਸ ਲਈ ਉਹ ਆਪਣੇ ਆਸ਼ਿਕਾਂ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਹੈ ਸੁਖਦੇਵ ਸਿੰਘ ਨੂੰ ਮਾਰਨ ਦਾ। ਤੇ ਫਿਰ ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸਾਢੇ ਅੱਠ ਵਜੇ ਜੋ ਕੁਲਵੰਤ ਤੇ ਕੁਲਵਿੰਦਰ ਹੁੰਦੇ ਨੇ ਉਹ ਸੁਖਦੇਵ ਸਿੰਘ fouji ਦੇ ਘਰੇ ਦਾਖਲ ਹੁੰਦੇ ਨੇ। ਦਾਖਲ ਹੋਣ ਤੋਂ ਬਾਅਦ ਇਸ ਉੱਤੇ ਹਮਲਾ ਕਰ ਦਿੰਦੇ ਨੇ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਉਸ ਤੋਂ ਬਾਅਦ ਇਹ ਦੋਨੋਂ ਇੱਥੋਂ ਭੱਜ ਜਾਂਦੇ ਨੇ, ਪਰ ਜੋ police ਹੁੰਦੀ ਆ ਉਹ ਇਹਨਾਂ ਦੇ ਮੋਬਾਈਲ ਲੋਕੇਸ਼ਨ ਰਾਹੀਂ ਇਹਨਾਂ ਨੂੰ ਟਰੇਸ ਕਰਦੀ ਹੈ, ਕਿਉਂਕਿ ਜੋ ਨੰਬਰ ਹੁੰਦਾ ਉਹ police ਦੇ ਕੋਲ ਹੁੰਦਾ ਇਹਨਾਂ ਦੋਨਾਂ ਦਾ, ਤੇ ਉਸ ਤੋਂ ਬਾਅਦ ਉਸ ਦੀ ਲੋਕੇਸ਼ਨ ਦੇ ਨਾਲ ਇਹਨਾਂ ਨੂੰ ਟਰੇਸ ਕੀਤਾ ਜਾਂਦਾ ਤੇ police ਇਹਨਾਂ ਨੂੰ ਫਿਰੋਜ਼ਪੁਰ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਤੇ ਹੁਣ police ਨੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਬਰਬਾਦੀ ਦੀ ਕਗਾਰ ਤੇ ਜਸਵਿੰਦਰ ਕੌਰ ਲੈ ਗਈ, ਜਿਸ ਦੀ ਇੱਕ ਗਲਤੀ ਨੇ ਉਸ ਦਾ ਘਰ ਤਾਂ ਉਜਾੜਿਆ ਹੀ ਉਜਾੜਿਆ, ਨਾਲ ਸੁਖਦੇਵ ਸਿੰਘ ਦਾ ਵੀ ਕਤਲ ਹੋ ਗਿਆ। ਉਸ ਦੀ ਬੇਟੀ ਹੈ, ਉਸ ਦਾ ਵੀ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣੇਗਾ, ਕਿਉਂਕਿ ਜਸਵਿੰਦਰ ਕੌਰ ਨੂੰ ਤਾਂ ਤੈਅ ਆ ਕਿ ਸਜ਼ਾ ਹੋਵੇਗੀ ਹੀ ਹੋਵੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।